ਉਹ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਂਕ। ਓ ਕਰ ਲੋ ਦੁਨੀਆ ਮੁੱਠੀ ਮੇ ਭਾਈਓ ਤੇ ਭੈਣੋ, ਕਰ ਲੋ ਦੁਨੀਆ ਮੁੱਠੀ ਮੇ।
ਮੇਰੀ ਗੱਲ ਸੁਣੋ ਤੁਸੀਂ ਦੋਨੇ ਜਾਣੇ, ਮੈਂ ਤੁਹਾਨੂੰ ਇੱਕ ਨਾ ਖੇਡ ਦੱਸਦੀ ਆ, ਮੇਰੀ ਗੱਲ ਸੁਣੋ। ਇਹ ਇੱਕ ਗੇਮ ਹੈ, ਮੋਦੀ ਚਾਚੇ ਕੋਲੇ ਫੋਨ ਹੈ, ਤੁਹਾਡੇ ਕੋਲੇ ਬੰਦੂਕ ਹੈ। ਸੁਖਬੀਰ ਜੀ, ਤੁਹਾਡੇ ਦੋਹਾਂ ਦਾ ਮੁਕਾਬਲਾ ਹੁੰਦਾ ਹੈ, ਕੌਣ ਜਿੱਤੂਗਾ?
ਉਹ ਮੈਂ ਹੀ ਜਿੱਤੂ। ਮੈਂ ਚਾਚੇ ਨੂੰ ਬੰਦੂਕ ਦਿਖਾ ਕੇ ਡਰਾ ਲੂੰ ਤੇ ਇਹਦਾ ਮੋਬਾਈਲ ਜਾ ਖੋਲੂੰ, ਇਹ ਤੋਂ ਕੰਮ ਕਰਾਊਂ। ਓਏ ਮੈਂ ਜਿੱਤੂੰਗਾ ਓਏ, ਮੈਂ ਪੁਲਿਸ ਨੂੰ ਫੋਨ ਕਰ ਦੂੰ ਪਹਿਲਾਂ ਹੀ ਤੇਰੇ ਮੋਬਾਈਲ ਖੋਹਣ ਤੋਂ। ਉਦੋਂ ਬਾਅਦ ਮੈਂ ਤੇਰੀ ਗੱਲ ਓਨਾ ਟਾਈਮ ਮੰਨਦਾ ਰਹੂੰ ਜਿੰਨਾ ਟਾਈਮ ਪੁਲਿਸ ਨਹੀਂ ਆਉਂਦੀ। ਭਾਈਓ ਤੇ ਭੈਣੋ, ਜਦੋਂ ਪੁਲਿਸ ਆ ਗਈ ਉਹ ਤੈਨੂੰ ਚੱਕ ਲੂ।
ਗੱਲ ਪੂਰੀ ਸੁਣ ਲਓ ਪਹਿਲਾਂ ਸੁਖਬੀਰ ਜੀ, ਤੁਹਾਡੇ ਕੋਲ ਇੱਕੋ ਹੀ ਗੋਲੀ ਹੈ ਬੰਦੂਕ 'ਚ, ਤੇ ਮੋਦੀ ਚਾਚਾ ਜੀ ਤੁਹਾਡੇ ਕੋਲੇ ਇੱਕ ਫੋਨ ਕਾਲ ਕਰਨ ਜੋਗੇ ਪੈਸੇ ਆ। ਹੁਣ ਦੱਸੋ ਕਿਹੜਾ ਜਿੱਤੂ?
ਓਏ ਹੁਣ ਤਾਂ ਅਸੀਂ ਦੋਵੇਂ ਹਾਰਾਂਗੇ ਯਾਰ।
ਉਹ ਕਿਵੇਂ?
ਉਹ ਪੁੱਤ, ਇਹ ਮੇਰੇ ਗੋਲੀ ਮਾਰੂ ਤੇ ਮਰਦਾ ਮਰਦਾ ਮੈਂ ਪੁਲਿਸ ਨੂੰ ਫੋਨ ਕਰ ਦੂੰ, ਪੁਲਿਸ ਇਹਨੂੰ ਚੱਕ ਲੂ। ਜਾਂ ਫਿਰ ਮੈਂ ਪਹਿਲਾਂ ਪੁਲਿਸ ਨੂੰ ਫੋਨ ਕਰ ਦੂੰ, ਇਹ ਫੇਰ ਮੇਰੇ ਗੋਲੀ ਮਾਰੂ, ਪੁਲਿਸ ਆ ਕੇ ਇਹਨੂੰ ਚੱਕ ਲੂ। ਅਸੀਂ ਤਾਂ ਦੋਹੇ ਹੀ ਮਾਂਜੇ ਗਏ। ਓ ਚਾਚਾ, ਇਹ ਤਾਂ ਆਪਾਂ ਨੂੰ ਮਾਂਜਣ ਨੂੰ ਫਿਰਦੀ ਆ। ਚੱਲ ਆਪਾਂ ਤੇਰੇ ਵਾਲੇ ਮੋਬਾਈਲ 'ਚ ਪਬਜੀ ਖੇਡਦੇ ਆ, ਇਹੋ ਜਿਹੀ ਗੇਮ ਨੂੰ ਰਹਿਣ ਦੇ ਤੂੰ ਮਰਨ ਮਰਾਉਣ ਵਾਲੀ ਨੂੰ।
ਤੁਹਾਡੇ ਕਬਾੜ 'ਚ ਮੋਬਾਈਲ 'ਚ ਤਾਂ ਹੋਰ ਨਾ ਪੱਬ ਜੀ ਚੱਲ ਜੇ ਚਾਚਾ ਜੀ।